ਉਹ ਸਾਰੀ ਸਟੋਰੀ ਜਿਹੜੀ ਆ ਉਹ ਰਚੀ ਜਾਂਦੀ ਹੈ ਸਾਲੀ ਨਾਲ ਨਜਾਇਜ਼ ਸੰਬੰਧਾਂ ਵਾਲੀ, ਵੀ ਇਹਨੇ ਮੇਰਾ ਘਰ ਖਰਾਬ ਕਰਤਾ, ਮੇਰੀਆਂ ਬੱਚੀਆਂ ਦੂਰ ਕਰਤੀਆਂ। ਇਹ ਸਾਰਾ ਕੁਝ ਵਲਟੋਹੇ ਦੇ ਦਿਮਾਗ ਦੀ ਕਾਢ ਹੈ ਔਰ ਉਹ ਮਾਹਰ ਹੈ ਇਸ ਕੰਮ ਦੇ ਵਿੱਚ, ਠੀਕ ਹੈ, ਕਿਉਂਕਿ ਬਿਲਕੁਲ ਉਹੋ ਜਿਹੀ ਰਿਪੋਰਟ ਤਿਆਰ ਕੀਤੀ ਗਈ ਹੈ। ਵਲਟੋਹੇ ਦਾ ਪਿਛੋਕੜ ਦੇਖੋ ਤੇ ਰਿਪੋਰਟ ਦਾ ਜਿਹੜਾ ਸਿਸਟਮ ਹੈ, ਬਣਾਉਣ ਦਾ ਢੰਗ ਤਰੀਕਾ ਦੇਖੋ, ਇਹ ਬਿਲਕੁਲ ਪੁਰਾਣੇ ਪੁਲਿਸ ਦੇ ਮੁਖਬਰਾਂ ਵਾਲਾ, ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੀਆਂ ਰਿਪੋਰਟਾਂ, ਜਿਹੜੇ ਅਫਸਰ ਰਿਪੋਰਟ ਬਣਾਉਂਦੇ ਹੁੰਦੇ ਸੀ ਝੂਠੇ ਪੁਲਿਸ ਮੁਕਾਬਲਿਆਂ ਨੂੰ ਜਸਟੀਫਾਈ ਕਰਨ ਲਈ, ਵੀ ਜਿੱਥੇ ਤੱਥ, ਸਬੂਤ, ਗਵਾਹ, ਸਿਚੁਏਸ਼ਨ ਕੋਈ ਮਾਇਨੇ ਨਹੀਂ ਰੱਖਦੀ, ਬਸ ਵੀ ਮਾਰਨਾ ਪਿਆ ਤੇ ਮਾਰ ਦਿੱਤਾ ਨਾ, ਵੀ ਉਹ ਮਤਲਬ ਇੱਕ ਬਣਿਆ ਬਣਾਇਆ ਸਿਸਟਮ ਹੁੰਦਾ ਸੀ, ਉਹਦੇ ਵਿੱਚ ਅਫਸਰਾਂ ਦੇ ਤੇ ਮਰਨ ਵਾਲੇ ਦਾ ਨਾਮ ਬਦਲ ਕੇ ਤੇ ਰਿਪੋਰਟ ਜਿਹੜੀ ਆ ਉਹ ਦਰਜ ਕਰ ਦਿੱਤੀ ਜਾਂਦੀ ਸੀ ਵੀ ਇਹ ਭੱਜਣ ਲੱਗਾ ਸੀ ਤੇ ਅਸੀਂ ਮਾਰ ਦਿੱਤਾ।
ਜੀ ਜੀ।
ਸੋ ਇਹ ਬਿਲਕੁਲ ਸਟਾਈਲ ਜਿਹੜਾ ਆ, ਫਾਰਮੈਟ ਜਿਹੜਾ ਆ, ਉਹੋ ਜਿਹਾ ਹੀ ਫੋਲੋ ਕੀਤਾ ਗਿਆ। ਵਲਟੋਹਾ ਸਾਹਿਬ ਦੀ ਪੁਰਾਣੀ ਯਾਰੀ ਵੀ ਰਹੀ ਹੈ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਅਫਸਰਾਂ ਦੇ ਨਾਲ, ਖਾਸ ਕਰਕੇ ਸੁਮੇਧ ਸੈਣੀ ਵਰਗੇ ਲੋਕਾਂ ਦੇ ਨਾਲ, ਤਾਂ ਉਹ ਸਟਾਈਲ ਵੀ ਜਿਹੜਾ ਰਿਪੋਰਟ ਦਾ ਉਹੀ ਫੋਲੋ ਕੀਤਾ ਗਿਆ।